ਕਥਿਤ ਆਡੀਓ ਲੀਕ ਦੇ ਮਸਲੇ ਦੇ ਵਿੱਚ ਖੂਬ ਸਿਆਸਤ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਤੇ ਸਰਕਾਰ ਆਹਮੋ ਸਾਹਮਣੇ ਨਜ਼ਰ ਆ ਰਹੀ ਹੈ, ਪਰ ਇਹਦੇ ਵਿਚਾਲੇ ਅੱਜ ਹਾਈ ਕੋਰਟ ਦੇ ਸੁਣਵਾਈ ਹੋਈ। ਸੁਣਵਾਈ ਦੇ ਵਿੱਚ ਕੀ ਰਿਹਾ? ਦੂਜਾ, ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਐਸਐਸਪੀ ਵਰੁਣ ਸ਼ਰਮਾ ਤੁਹਾਨੂੰ ਜੇਲ੍ਹ ਤੱਕ ਪਹੁੰਚਾ ਕੇ ਛੱਡਾਂਗੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਤੇ ਅਫਸਰਸ਼ਾਹੀ ਦਾ ਜਿਹੜਾ ਨਾ ਉਹ ਸਿਆਸੀਕਰਨ ਬਹੁਤ ਹੋ ਚੁੱਕਾ, ਖਾਸ ਕਰਕੇ ਪੁਲਿਸ ਦਾ। ਪੁਲਿਸ ਦਾ ਰੱਜ ਕੇ ਜਿਹੜੀ ਦੁਰਵਰਤੋਂ ਉਹ ਅਕਾਲੀ ਵੀ ਕਰਦੇ ਰਹੇ ਨੇ, ਕਾਂਗਰਸ ਵੀ ਕਰਦੇ ਰਹੇ ਨੇ ਤੇ ਰੱਜ ਕੇ ਵਰਤੋਂ ਹੁਣ ਝਾੜੂ ਵਾਲੇ ਵੀ ਕਰ ਰਹੇ ਨੇ। ਮਤਲਬ ਪੁਲਿਸ ਜਿਹੜੀ ਆ ਉਹ ਸਿਆਸੀ ਪਾਰਟੀਆਂ ਦੀ ਗੁਲਾਮ ਬਣ ਕੇ ਰਹਿ ਗਈ। ਔਰ ਸਾਡੇ ਜਿਹੜੇ ਪੁਲਿਸ ਅਫਸਰ ਨੇ ਉਹ ਸਿਰਫ ਤੇ ਸਿਰਫ ਕੁਰਸੀਆਂ ਦੀ ਖਾਤਰ ਕਿ ਮੈਂ ਐਸਐਸਪੀ ਲੱਗਾ ਰਵਾਂ, ਮੈਂ ਡੀਆਈਜੀ ਲੱਗਾ ਰਵਾਂ, ਮੈਂ ਵੱਡਾ ਅਫਸਰ ਲੱਗਾ ਰਵਾਂ, ਮੈਂ ਐਸਐਚਓ ਲੱਗਾ ਰਵਾਂ, ਮੈਂ ਡੀਐਸਪੀ ਲੱਗਾ ਰਵਾਂ। ਸਿਰਫ ਤੇ ਸਿਰਫ ਪੁਲਿਸ ਅਫਸਰਾਂ ਨੇ ਆਪਣੀਆਂ, ਕੁਝ ਕੁ ਪੁਲਿਸ ਅਫਸਰ ਨੇ ਆਪਣੀਆਂ ਵਰਦੀ ਨੂੰ ਦਾਗ ਲਾਇਆ ਹੈਗਾ। ਇੰਨਾ ਸਿਆਸੀਕਰਨ ਨਹੀਂ ਹੋਣਾ ਚਾਹੀਦਾ, ਇੰਨੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ, ਇੰਨੀ ਵਧੀਕੀ ਨਹੀਂ ਹੋਣੀ ਚਾਹੀਦੀ, ਕੰਮ ਮੈਰਿਟ ਤੇ ਹੋਣੇ ਚਾਹੀਦੇ ਨੇ। ਪੁਲਿਸ ਕਰਕੇ ਸਰਕਾਰਾਂ ਬਦਨਾਮ ਹੁੰਦੀਆਂ, ਪੁਲਿਸ ਕਰਕੇ ਹੀ ਅਕਾਲੀ ਦਲ ਬਦਨਾਮ ਹੋਇਆ। ਸੁਮੇਧ ਸੈਣੀ ਦੇ ਫੈਸਲੇ, ਸੁਮੇਧ ਸੈਣੀ ਨੂੰ ਡੀਜੀਪੀ ਲਾਣਾ, ਠੀਕ ਆ, ਉਹ ਅਕਾਲੀ ਦਲ ਬਦਨਾਮ ਹੋਇਆ। ਕਾਂਗਰਸ ਵੇਲੇ ਵੀ ਉਹਨਾਂ ਅਫਸਰਾਂ ਕਰਕੇ ਹੀ ਕਾਂਗਰਸ ਬਦਨਾਮ ਹੋਈ ਜਿਨ੍ਹਾਂ ਕੋਲੋਂ ਕਾਂਗਰਸੀਆਂ ਨੇ ਧੱਕੇਸ਼ਾਹੀ। ਅੱਜ ਵੀ ਅੰਮ੍ਰਿਤਸਰ ਤਰਨਤਾਰਨ ਪੁਲਿਸ ਕਰਕੇ, ਪਟਿਆਲਾ ਪੁਲਿਸ ਕਰਕੇ ਕਿੰਨੀ ਵਾਰ aam aadmi party ਬਦਨਾਮ ਹੋਈ। ਤਰਨਤਾਰਨ ਜਿਮਨੀ ਇਲੈਕਸ਼ਨ ਕਰਕੇ ਬਦਨਾਮ ਹੋਈ, ਕਰਨਲ ਪੁਸ਼ਪਿੰਦਰ ਸਿੰਘ ਬਾਠ ਕਰਕੇ ਪਟਿਆਲਾ ਪੁਲਿਸ ਬਦਨਾਮ ਹੋਈ। ਹੁਣ ਇੱਕ ਆਡੀਓ ਵਾਇਰਲ ਹੋਈ ਹੈ, ਉਹਦੇ ਕਰਕੇ ਮੁੜ ਤੋਂ ਪਟਿਆਲਾ ਪੁਲਿਸ ਬਦਨਾਮ ਹੋਈ। ਪਟਿਆਲਾ ਪੁਲਿਸ ਬਦਨਾਮ ਹੋਈ ਤੇ ਮਤਲਬ ਪੰਜਾਬ ਸਰਕਾਰ ਬਦਨਾਮ ਹੋਈ। ਇਸ ਕਰਕੇ ਇਹ ਜਿਹੜੀ ਆਡੀਓ ਆ, ਹੁਣ ਦੇਖੋ ਅੱਜ ਹਾਈ ਕੋਰਟ ਦੇ ਵਿੱਚ ਹੀ ਸੁਣਵਾਈ ਸੀ, ਸਰਕਾਰ ਨੂੰ ਪਤਾ ਸੀ ਸਾਡੇ ਕੋਲ ਕੋਈ ਜਵਾਬ ਨਹੀਂ ਹੋਣਾ, ਇਲੈਕਸ਼ਨ ਕਮਿਸ਼ਨ ਨੇ ਜਵਾਬ ਦੇ ਨਹੀਂ ਸਕਿਆ ਔਰ ਹਾਈ ਕੋਰਟ ਉਸ ਦੇ ਜਵਾਬ ਤੇ ਸੰਤੁਸ਼ਟ ਵੀ ਨਹੀਂ ਹੋਈ। ਉਹ ਕਹਿੰਦੇ ਕਿ ਚਾਹੇ ਅਸਲੀ ਚਾਹੇ ਨਕਲੀ, ਸੂਬਾ ਚੋਣ ਕਮਿਸ਼ਨ ਨੇ ਕੀ ਕੀਤਾ? ਤੁਸੀਂ ਸਰਕਾਰ ਨੂੰ ਨਹੀਂ ਨਾ ਦੇਖ ਸਕਦੇ ਸਰਕਾਰ ਕੀ ਦੇ ਰਹੀ ਹੈ। ਤੁਹਾਡੇ ਕੋਲ ਪਾਵਰ ਆ, ਤੁਹਾਡੇ ਕੋਲ ਬਹੁਤ ਸਾਰੀਆਂ ਪਾਵਰ, ਤੁਸੀਂ ਸਰਕਾਰ ਨੂੰ ਡਾਇਰੈਕਸ਼ਨ ਦੇਣੀ ਹੈਗੀ ਆ। ਜੇ ਇੱਕ ਬੀਡੀਪੀਓ ਦੀ ਟਰਾਂਸਫਰ ਕਰ ਸਕਦੇ, ਜੇ ਇੱਕ ਡੀਐਸਪੀ ਦੀ ਟਰਾਂਸਫਰ ਕਰ ਸਕਦੀ, ਤੇ ਤੁਸੀਂ ਇੱਕ ਐਸਐਸਪੀ ਦੀ ਟਰਾਂਸਫਰ ਵਾਸਤੇ ਵੀ ਸਰਕਾਰ ਨੂੰ ਆਰਡਰ ਪਾਸ ਕਰ ਸਕਦੇ ਕਿ ਜਦ ਤੱਕ ਇਲੈਕਸ਼ਨ ਨਹੀਂ ਆ ਤੁਸੀਂ ਇਹਨੂੰ ਸਾਈਡ ਤੇ ਕਰੋ, ਕਿਉਂਕਿ ਇਹਦੀ ਆਡੀਓ ਵਾਇਰਲ ਹੋਈ ਆ। ਉਹ ਅਸਲੀ ਆ ਨਕਲੀ, ਉਹ ਇਨਵੈਸਟੀਗੇਸ਼ਨ ਚੱਲਦੀ ਰਹਿਣੀ। ਉਸ ਸੂਬਾ ਇਲੈਕਸ਼ਨ ਕਮਿਸ਼ਨ ਦੇ ਜਵਾਬ ਤੋਂ ਵੀ ਹਾਈ ਕੋਰਟ ਸੰਤੁਸ਼ਟ ਨਹੀਂ ਹੋਇਆ। ਫਿਰ ਸਰਕਾਰ ਨੇ ਕੀ ਕੀਤਾ ਕਿ ਅੱਜ ਜਵਾਬ ਦੇਣਾ ਸੀ, ਹਾਈ ਕੋਰਟ ਤੋਂ ਪਹਿਲੇ ਬੀਤੀ ਰਾਤ ਹੀ ਦੇਰ ਰਾਤ ਉਹਨੂੰ ਛੁੱਟੀ ਭੇਜ ਦਿੱਤਾ ਵਰੁਣ ਸ਼ਰਮਾ ਨੂੰ। ਹਾਲਾਂਕਿ ਪਟਿਆਲਾ ਪੁਲਿਸ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਤਰਲੇ ਕਰਦੀ ਰਹੀ ਹੈ। ਕਿਹੜੇ ਕਿਹੜੇ ਅਫਸਰ ਨੇ ਤਰਲੇ ਕੀਤੇ ਨੇ ਉਹ ਸੁਖਬੀਰ ਸਿੰਘ ਬਾਦਲ ਨੂੰ ਪਤਾ, ਕਿਹੜੇ ਕਿਹੜੇ ਅਫਸਰਾਂ ਦੇ ਜ਼ਰੀਏ ਤਰਲੇ ਕੀਤੇ ਨੇ ਉਹਨਾਂ ਅਫਸਰਾਂ ਨੂੰ ਵੀ ਪਤਾ ਤੇ ਉਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈਗਾ, ਉਹ ਸਾਰੀ ਦੁਨੀਆ ਨੂੰ ਵੀ ਪਤਾ ਲੱਗ ਗਿਆ। ਹੁਣ ਉਹ ਗੱਲ ਜਿਹੜੀ ਆ ਆਡੀਓ ਜਿਹੜੀ ਪਟਿਆਲਾ ਪੁਲਿਸ ਕਹਿੰਦੀ ਸੀ ਆਡੀਓ ਨਕਲੀ ਆ, ਹੁਣ ਹਾਈ ਕੋਰਟ ਨੇ ਕਹਿ ਦਿੱਤਾ ਕਿ ਡੈਫੀਨੇਟ ਅਸੀਂ ਜਾਂਚ ਕਰਵਾਵਾਂਗੇ। ਹਜੇ ਆਰਡਰ ਅੱਜ ਆਉਣੇ ਜਾਂ ਕੱਲ੍ਹ ਆਉਣਗੇ, ਉਹ ਹਾਈ ਕੋਰਟ ਨੇ ਕਦੋਂ ਆਰਡਰ ਰਿਲੀਜ਼ ਕਰਨੇ ਹੈਗੇ ਨੇ, ਪਰ ਉਹ ਕਹਿੰਦੇ ਕਿ 100% ਇਹ ਜਿਹੜੀ ਜਾਂਚ ਹੋਏਗੀ। ਹੁਣ ਉਹ ਜਾਂਚ ਕਰੇਗੀ ਜਿਹੜੀ ਚੰਡੀਗੜ੍ਹ ਸਥਿਤ ਭਾਰਤ ਸਰਕਾਰ ਦੀ ਇੱਕ ਏਜੰਸੀ ਆ, ਜਿਹਨੂੰ CFSL ਕਹਿੰਦੇ ਹੈਗੇ ਨੇ, ਉਹ ਜਾਂਚ ਕਰੇਗੀ। ਉਹਦੇ 'ਚ ਹੁਣ ਜਿਹੜੇ ਪੁਲਿਸ ਅਫਸਰ ਜਿਨ੍ਹਾਂ ਦੀ ਅੰਦਰ ਆਵਾਜ਼ ਆ, ਚਾਹੇ ਕੋਈ SHO, ਚਾਹੇ ਕੋਈ DSP ਆ, ਚਾਹੇ SSP Varun Sharma, ਉਹਨਾਂ ਦੇ ਆਵਾਜ਼ ਸੈਂਪਲ ਲਏ ਜਾਣਗੇ, ਫਿਰ ਉਹ ਚੈੱਕ ਕੀਤੀ ਜਾਵੇਗੀ। ਜੇ ਉਹ ਆਵਾਜ਼ ਮੈਚ ਕਰ ਗਈ ਹੈਗੀ ਤੇ ਕੀ ਪੰਜਾਬ ਸਰਕਾਰ ਦੀ ਕਿੰਨੀ ਬਦਨਾਮੀ ਹੋਏਗੀ, ਪਟਿਆਲਾ ਪੁਲਿਸ ਦੀ ਕਿੰਨੀ ਬਦਨਾਮੀ ਹੋਏਗੀ, ਉਹਨਾਂ ਪੁਲਿਸ ਅਫਸਰਾਂ ਦੀ ਕਿੰਨੀ ਬਦਨਾਮੀ ਹੋਏਗੀ ਜਿਹੜੇ ਕਲੀਨ ਚਿੱਟ ਦੇ ਕੇ ਬੈਠ ਗਏ ਨੇ ਕਿ AI generated ਆ। ਫਿਰ ਪੰਜਾਬ ਦੇ ਹੋਮ ਸੈਕਟਰੀ ਦੀ ਜਵਾਬ ਤਲਬੀ ਹੋਏਗੀ, ਪੁਲਿਸ ਦੀ ਜਵਾਬ ਤਲਬੀ ਹੋਏਗੀ, ਸੂਬਾ ਇਲੈਕਸ਼ਨ ਕਮਿਸ਼ਨ ਦੀ ਹੋਏਗੀ ਤੇ ਪਟਿਆਲਾ ਪੁਲਿਸ ਬਦਨਾਮ ਹੋਏਗੀ। ਮਤਲਬ ਤੁਸੀਂ ਫਿਰ ਪਟਿਆਲਾ ਪੁਲਿਸ ਝੂਠੀ ਮੰਨੀ ਜਾਊਗੀ ਕਿ 2 ਘੰਟੇ ਦੇ ਵਿੱਚ ਇਹੋ ਜਿਹੀ ਕਿਹੜੀ ਗੱਲ ਆ ਕਿ ਤੁਸੀਂ ਕਹਿ ਦਿੱਤਾ ਕਿ AI generated ਆ। ਫਿਰ ਤੁਸੀਂ ਲੋਕਾਂ ਨੂੰ ਨੋਟਿਸ ਭੇਜੀ ਜਾ ਰਹੇ ਹੋ, ਪੱਤਰਕਾਰਾਂ ਨੂੰ ਵਾਰ-ਵਾਰ ਭੇਜੀ ਜਾ ਰਹੇ ਹੋ, ਆਪ ਤੁਸੀਂ ਉਹਨਾਂ ਪੁਲਿਸ ਅਫਸਰਾਂ ਨੂੰ ਬੁਲਾਇਆ ਨਹੀਂ ਹੈਗਾ। ਤੇ ਇਸ ਕਰਕੇ ਇਹ ਤੇ ਮਸਲਾ ਜਿਹੜਾ ਵਾ ਹੋਏਗਾ। ਸਰਕਾਰ ਨੇ ਹਾਲਾਂਕਿ ਵਰੁਣ ਸ਼ਰਮਾ ਨੂੰ ਛੁੱਟੀ ਭੇਜ ਕੇ ਤੇ ਉਹਨੂੰ ਸਰਤਾਜ ਸਿੰਘ ਚਾਹਲ ਜਿਹੜੇ ਗਵਾਂਢੀ ਜ਼ਿਲ੍ਹੇ ਦੇ SSP ਆ ਸੰਗਰੂਰ ਦੇ, ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ। ਪਰ ਇਹ ਬਹੁਤ ਹੀ ਇੱਕ ਸੀਰੀਅਸ ਬਣ ਜਾਂਦਾ ਹੈਗਾ ਮਸਲਾ ਕਿ ਆਖਰ ਹੋ ਕੀ ਰਿਹਾ ਹੈਗਾ। ਤੁਸੀਂ ਇੰਨੀ ਵਧੀਕੀ ਥੋੜ੍ਹਾ ਕਰੋਗੇ, ਧੱਕੇਸ਼ਾਹੀ ਇੰਨੀ ਥੋੜ੍ਹਾ ਕਰੋਗੇ। ਵੋਟਾਂ ਪਾਉਣੀਆਂ ਲੋਕਾਂ ਦਾ ਕੰਮ ਆ, ਉਮੀਦਵਾਰਾਂ ਨੂੰ ਤੁਸੀਂ ਕਹਿੰਦੇ ਘਰਾਂ 'ਚ ਹੀ ਘੇਰ ਲਓ, ਪਿੰਡੋਂ ਬਾਹਰ ਨਾ ਆਉਣ ਦਿਓ, ਪਿੰਡ ਦੀ ਲੀਹ 'ਤੇ ਨਾ ਚੜ੍ਹਨ ਦਿਓ, ਪਏ 'ਤੇ ਨਾ ਚੜ੍ਹਨ ਦਿਓ, ਡੰਡੀ 'ਤੇ ਨਾ ਚੜ੍ਹਨ ਦਿਓ, ਸੜਕ 'ਤੇ ਨਾ ਆਉਣ ਦਿਓ, ਸ਼ਹਿਰ 'ਤੇ 5 ਕਿਲੋਮੀਟਰ ਪਹਿਲਾਂ ਜੋ ਮਰਜ਼ੀ ਕਰ ਲਓ। ਮਤਲਬ ਅਸੀਂ ਤਾਲਿਬਾਨ 'ਚ ਬੈਠੇ ਹਾਂ ਇੱਥੇ। ਅਸੀਂ ਕਿਹੜੀ ਸਟੇਟ ਆ ਜੀ? ਪੰਜਾਬ ਆ। ਤੇ ਪੰਜਾਬ 'ਚ ਧੱਕੇ ਇੰਨੇ ਕਰੋਗੇ? ਪੰਜਾਬੀ ਤੇ ਧੱਕੇ ਮੰਨਦੇ ਨਹੀਂ ਹੈਗੇ। ਅਸੀਂ ਤੇ ਮੁਗਲਾਂ ਤੋਂ ਲੈ ਕੇ ਤੇ ਹੁਣ ਤੱਕ ਤੇ ਪੰਜਾਬੀਆਂ ਨੇ ਧੱਕੇ ਸਹੇ ਨਹੀਂ ਹੈਗੇ, ਹਾਲਾਂਕਿ ਨੁਕਸਾਨ ਬਹੁਤ ਹੋ ਗਿਆ। ਤੇ ਤੁਸੀਂ ਪੰਜਾਬੀ ਹੋ ਗਏ, ਤੁਸੀਂ ਧੱਕੇ ਕਰੀ ਜਾਓਗੇ। ਮਤਲਬ ਇਹ ਜਿਹੜੀ ਬੁਰਸ਼ਾਗਰਦੀ ਸਰਕਾਰਾਂ ਦੇ, ਇਹਦੇ ਨਾਲ ਭਾਵੇਂ SSP Varun Sharma ਦਾ ਕੋਈ ਨੁਕਸਾਨ ਨਹੀਂ ਹੋਊਗਾ, ਪਰ aam aadmi party ਦਾ ਨੁਕਸਾਨ ਹੋਊਗਾ। ਜਿਵੇਂ ਪਿਛਲੀਆਂ ਪਾਰਟੀਆਂ ਦਾ ਪੁਲਿਸ ਦੀ ਧੱਕੇਸ਼ਾਹੀ ਕਰਕੇ ਨੁਕਸਾਨ ਹੋਇਆ, ਉਵੇਂ aam aadmi party ਦਾ ਇਹ ਧੱਕੇਸ਼ਾਹੀ ਜ਼ਿਆਦਾ ਚਿਰ ਨਹੀਂ ਚੱਲਦੀ ਹੈਗੀ। ਇਹ ਜਿਹੜੀ ਇਹ ਸਰਕਾਰਾਂ ਨੂੰ ਭੁਲੇਖੇ ਹੁੰਦੇ ਨੇ, ਅਫਸਰਾਂ ਨੂੰ ਭੁਲੇਖੇ ਹੁੰਦੇ। ਇਹੋ ਹੀ ਅੱਜ ਅਫਸਰ ਜਿਹੜੇ ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦੇ, ਅੱਜ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ, ਕਿਉਂਕਿ ਜਦੋਂ ਤੁਸੀਂ ਆਪਣੇ ਅਫਸਰ ਨੂੰ ਛੁੱਟੀ ਭੇਜ ਦਿੰਦੇ ਹੋ, ਜਬਰੀ ਭੇਜ ਦਿੰਦੇ ਹੋ, ਲਾਂਭੇ ਕਰਦੇ, ਦਾ ਮਤਲਬ ਤੁਹਾਡੀ ਸਬੂਤਾਂ ਦੇ ਵਿੱਚ ਸੱਚ ਆ। ਸੁਖਬੀਰ ਸਿੰਘ ਬਾਦਲ ਡਟੇ ਰਹੇ ਨੇ, ਉਹ ਤੇ ਅੱਜ ਵੀ ਬੜ੍ਹਕਾਂ ਮਾਰਦੇ ਨੇ ਕਿ ਮੈਂ ਇਹਨੂੰ ਜੇਲ੍ਹ ਭੇਜ ਕੇ ਦਿਖਾਊਂਗਾ ਜੀ। ਉਹ ਤੇ ਲੜਨਗੇ ਕੇਸ। ਹੁਣ ਉਹ ਜਿੱਦਣ CFSL ਦੀ ਰਿਪੋਰਟ ਆ ਗਈ, ਜੇ ਆਡੀਓ ਸੱਚੀ ਸਾਬਤ ਹੋ ਗਈ, ਤੇ ਫਿਰ ਬਹੁਤ ਜ਼ਿਆਦਾ ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ ਕਿਰਕਰੀ ਹੋਏਗੀ। ਉਹ ਰਿਪੋਰਟ ਹੁਣ ਤੇ ਚਲੇ ਜਾਏਗੀ, ਜਾਂਚ ਹੋਏਗੀ, ਪਰ ਸਰਕਾਰ ਨੂੰ ਜਾਂ ਪੁਲਿਸ ਅਫਸਰਾਂ ਨੂੰ ਚਾਹੀਦਾ ਵਾ ਕਿ ਇਹੋ ਜਿਹੀਆਂ ਧੱਕੇਸ਼ਾਹੀਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਬਹੁਤ ਸਾਰੇ ਪੁਲਿਸ ਅਫਸਰ ਨੇ, ਉਹ ਮੈਰਿਟ ਤੇ ਕੰਮ ਕਰਦੇ ਨੇ।
ਚਲੋ ਸਰਕਾਰ ਦੇ ਹਿਸਾਬ ਦੇ ਨਾਲ ਤੁਸੀਂ ਚੱਲਣਾ ਹੁੰਦਾ ਵਾ, ਤੁਹਾਡੀ ਮਜਬੂਰੀ ਹੋ ਸਕਦੀ ਆ ਕਿਉਂਕਿ ਤੁਸੀਂ ਐਸਐਸਪੀ ਲੱਗੇ ਰਹਿਣਾ ਹੈਗਾ, ਤੁਸੀਂ ਡੀਸੀ ਲੱਗੇ ਰਹਿਣਾ ਹੈਗਾ, ਪਰ ਇਹ ਇੰਨਾ ਵੀ ਨਹੀਂ ਧੱਕਾ ਹੋਣਾ ਚਾਹੀਦਾ। ਤੁਸੀਂ ਤੇ 90 90 10 ਦੀ ਵੀ ਨਹੀਂ, ਤੁਸੀਂ ਤੇ 100% ਹੀ ਕਰੀ ਜਾ ਰਹੇ ਹੋ। ਮਤਲਬ ਤੁਸੀਂ ਹੋ ਸਕਦਾ ਚਲੋ 60 40 ਕਰ ਲਓ ਯਾਰ, 40 ਲੋਕਾਂ ਦੇ ਵੀ ਕੰਮ ਕਰ ਲਓ, 60 ਸਰਕਾਰ ਦੀ, 60 ਛੱਡੋ, 70 ਕਰ ਲਓ, 80 ਕਰ ਲਓ, 90 ਕਰ ਲਓ, 10% ਦੇ ਲੋਕਾਂ ਦੇ ਕਰ ਲਓ, ਆਪੋਜੀਸ਼ਨ ਦੇ ਧੱਕੇ ਨਾਲ ਨਾ ਕਰੋ। ਤੁਸੀਂ ਤੇ 100% ਹੀ ਕਰੀ ਜਾ ਰਹੇ ਨੇ। ਲੋਕਾਂ ਦੇ ਨੋਮੀਨੇਸ਼ਨ ਨਹੀਂ ਭਰਨ ਦਿੱਤੇ ਹੈਗੇ, ਘਰਾਂ ਦੇ ਵਿੱਚ ਹੀ ਕੈਦ ਕਰ ਲਿਆ ਗਿਆ, ਹਿਰਾਸਤ ਦੇ ਵਿੱਚ ਲੈ ਲਿਆ। ਫਿਰ ਤੁਸੀਂ ਕਹਿੰਦੇ ਕਿ ਆਪਾਂ ਰਿਟਰਨਿੰਗ ਅਫਸਰ, ਅਬਜ਼ਰਵਰ ਆਪਣੇ ਨਾਲ ਸਾਰੇ ਮਿਲੇ ਹੋਏ ਨੇ। ਇਹ ਐਡੀ ਜ਼ਿਆਦਾ ਧੱਕੇਸ਼ਾਹੀ। ਔਰ ਇਹ ਸੁਖਬੀਰ ਸਿੰਘ ਬਾਦਲ ਹੋਣਾਂ ਦੇਖੋ, ਉਹ ਲੜ ਰਹੇ ਨੇ, ਉਹ ਆਪਣੇ ਵਰਕਰਾਂ, ਪਾਰਟੀ ਉਹੋ ਹੀ ਸਟੈਂਡ ਕਰਦੀ ਜਿਹੜੇ ਆਪਣੇ ਪਾਰਟੀ ਦੇ ਵਰਕਰਾਂ ਦੀ ਗੱਲ ਸੁਣੇ ਤੇ ਉਹਨਾਂ ਦੀ ਆਵਾਜ਼ ਬਣੇ। ਸੁਖਬੀਰ ਸਿੰਘ ਬਾਦਲ ਡਟੇ ਨੇ ਉਹ ਆਪਣੇ ਲਈ ਵਰਕਰਾਂ ਦੀ ਖਾਤਰ। ਤਰਨਤਾਰਨ ਦੇ ਵਿੱਚ ਜੋ ਤਰਨਤਾਰਨ ਪੁਲਿਸ ਨੇ ਗਦਰ ਮਚਾਇਆ ਸੀ, ਉਹ ਗਦਰ ਸਾਰਿਆਂ ਦੇ ਸਾਹਮਣੇ ਉਹਨਾਂ ਗਦਰ ਨੂੰ ਨੰਗਾ ਕੀਤਾ। ਪੂਰੀ ਦੁਨੀਆ ਨੇ ਦੇਖਿਆ ਹੈਗਾ ਕਿ ਕਿਵੇਂ ਤੁਸੀਂ 9 ਮੁਕੱਦਮੇ ਦਰਜ ਕੀਤੇ ਹੈਗੇ ਸੀ। ਇਲੈਕਸ਼ਨ ਕਮਿਸ਼ਨ ਨੇ ਰਿਪੋਰਟ ਦਿੱਤੀ, ਰਿਪੋਰਟ ਸੱਚੀ ਨਿਕਲੀ, ਤੁਹਾਡੀ ਐਸਐਸਪੀ ਨੂੰ ਸਸਪੈਂਡ ਕੀਤਾ ਹੈਗਾ, ਤੁਹਾਡੇ 2 ਡੀਐਸਪੀ ਸਸਪੈਂਡ ਕੀਤੇ ਹੈਗੇ। ਫਿਰ ਤੁਸੀਂ ਆਪਣਾ ਡੀਆਈਜੀ ਬਦਲਿਆ, ਕੰਚਨਪ੍ਰੀਤ ਨੂੰ ਜ਼ਮਾਨਤ ਕਿਵੇਂ ਮਿਲ ਗਈ, ਕੰਚਨਪ੍ਰੀਤ ਕਰਕੇ ਕਿਵੇਂ ਅਦਾਲਤਾਂ ਖੁੱਲ੍ਹ ਗਈਆਂ, ਨਛੱਤਰ ਨੂੰ ਕਿਵੇਂ ਜ਼ਮਾਨਤ ਮਿਲ ਗਈ। ਤੁਸੀਂ ਆਪਣੇ ਅਫਸਰ ਸਸਪੈਂਡ ਕੀਤੇ, ਤੁਸੀਂ ਆਪਣਾ ਡੀਆਈਜੀ ਟਰਾਂਸਫਰ ਕਰ ਦਿੱਤਾ। ਫਿਰ ਸਰਕਾਰ ਨੇ ਇੱਕ ਐਸਐਸਪੀ ਮਨਿੰਦਰ ਹੋਣਾਂ ਸਸਪੈਂਡ ਕਰਤਾ ਕਿ ਤੁਸੀਂ ਕੰਚਨਪ੍ਰੀਤ ਨੂੰ ਕਿਉਂ ਨਹੀਂ ਨੋਟਿਸ ਭਿਜਵਾਇਆ ਗਏ। ਫਿਰ ਹੁਣ ਪਟਿਆਲਾ ਪੁਲਿਸ ਨੇ ਚੰਦ ਚਾੜ੍ਹ ਦਿੱਤਾ ਗਾ ਕਿ ਆਡੀਓ ਦੇ ਵਿੱਚ ਧੱਕੇਸ਼ਾਹੀ। ਹੁਣ ਪਟਿਆਲਾ ਪੁਲਿਸ, ਪੰਜਾਬ ਪੁਲਿਸ, ਪੰਜਾਬ ਸਰਕਾਰ ਉਸ ਅਫਸਰ ਨੂੰ ਫੜ ਰਹੀ ਹੈਗੀ ਆ ਜਿਹੜੇ ਅਫਸਰ ਨੇ ਆਡੀਓ ਲੀਕ ਕੀਤੀ ਹੈਗੀ। ਉਹ ਹੁਣ ਉਹਨਾਂ ਅਫਸਰਾਂ ਦੇ ਵਿੱਚ ਕਿਹੜਾ ਐਸਐਚਓ, ਕਿਹੜਾ ਡੀਐਸਪੀ, ਕਿਹੜਾ ਐਸ, ਉਹ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਉਹ ਹੁਣ ਲੱਭਿਆ ਨਹੀਂ ਜਾਣਾ ਹੈਗਾ। ਉਦੋਂ ਨੂੰ ਹਾਈ ਕੋਰਟ ਦਾ ਜਿਹੜਾ ਮਸਲਾ ਜਿਹੜਾ ਵਾ ਉਹ ਸਾਹਮਣੇ ਆ ਜਾਣਾ। ਹੁਣ ਸਭ ਤੋਂ ਵੱਡੀ ਗੱਲ ਇਹ ਜਿਹੜਾ ਮਸਲਾ ਸਭ ਤੋਂ ਸੀਰੀਅਸ ਉੱਠਿਆ ਹੈਗਾ, ਇਹਦਾ ਜਿਹੜਾ ਵਾ ਹੁਣ ਸੁਖਬੀਰ ਸਿੰਘ ਬਾਦਲ ਤੇ ਡਟੇ ਹੋਏ ਨੇ ਔਰ ਉਹ ਵਰਕਰਾਂ ਦੇ ਵਿੱਚ ਵੀ ਜਿਹੜਾ ਜੋਸ਼ ਆ ਗਿਆ ਕਿ ਦੇਖੋ ਸੁਖਬੀਰ ਸਿੰਘ ਬਾਦਲ ਤੱਥਾਂ ਤੇ ਗੱਲ ਕਰਦਾ। ਹੁਣ ਸੀਨੀਅਰ ਪੱਤਰਕਾਰ ਰਤੇਸ਼ ਲੱਖੀ ਹੋਣਾਂ ਨੇ ਵੀ ਜਿਹੜਾ ਵਾ ਲਿਖਿਆ ਇਸ ਮਸਲੇ, ਉਹ ਕਹਿੰਦੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਤੋਂ ਪਹਿਲਾਂ ਹੀ ਕਥਿਤ ਤੌਰ ਉੱਤੇ ਸੱਤਾਧਾਰੀ ਪਾਰਟੀ ਲਈ ਜਿੱਤ ਦੀ ਯੋਜਨਾ ਤਿਆਰ ਕਰਨ ਵਾਲੇ ਪਟਿਆਲਾ ਪੁਲਿਸ ਦੇ ਐਸਐਸਪੀ ਵਰੁਣ ਸ਼ਰਮਾ ਨੂੰ ਛੁੱਟੀ ਉੱਤੇ ਭੇਜ ਦਿੱਤਾ ਗਿਆ ਹੈ। ਕੀ ਮੰਨੀਏ ਆਡੀਓ ਜਿਹੜੀ ਹੋਈ ਸੀ ਵਾਇਰਲ ਆਡੀਓ, ਉਹ ਸਹੀ ਨਿਕਲੀ ਹੈ? ਉਹ ਕੁਐਸਚਨ ਮਾਰਕ ਕਰਦੇ ਨੇ। ਕਹਿੰਦੇ ਦੁਖਾਂਤ ਇਹੋ ਹੀ ਹੈ ਕਿ ਅਜਿਹੇ ਅਫਸਰਾਂ ਨੂੰ ਹੀ ਬਿਕਰਮ ਮਜੀਠੀਆ ਦੇ ਡਰੱਗ ਕੇਸ ਦਾ ਮੁਖੀ ਲਾਇਆ ਹੋਇਆ। ਉਹ ਵਰੁਣ ਸ਼ਰਮਾ ਦੀ ਗੱਲ ਕਰਦੇ ਹੈਗੇ ਨੇ, ਜਿਹੜਾ ਬੰਦਾ ਧੱਕੇ ਨਾਲ ਸੱਤਾਧਾਰੀ ਪਾਰਟੀ ਦੇ ਖਾਤਰ ਇੱਕ ਟੂਲ ਬਣਿਆ ਹੈਗਾ, ਉਹ ਬਿਕਰਮ ਸਿੰਘ ਮਜੀਠੀਆ ਦੀ ਜਾਂਚ ਕਰੇ, ਐਸਆਈਟੀ ਦਾ ਮੁਖੀ ਆ। ਤੇ ਕਹਿੰਦੇ ਕਿ ਪਹਿਲਾਂ ਹਰਚਰਨ ਭੁੱਲਰ ਡੀਆਈਜੀ ਉਹ ਸੀਬੀਆਈ ਨੇ ਨੱਪ ਲਿਆ ਤੇ ਹੁਣ ਵਰੁਣ ਸ਼ਰਮਾ ਪੱਖਪਾਤੀ ਹੋ ਕੇ ਐਸਐਸਪੀ ਦੇ ਅਹੁਦੇ ਤੋਂ ਹਟਿਆ। ਇਹ ਗਿਰਾਵਟ ਪੁਲਿਸ ਦੀ ਨਹੀਂ, ਪੰਜਾਬ ਦੇ ਉਸ ਸਿਆਸੀ ਕਿਰਦਾਰ ਦੀ ਹੈ, ਜੋ ਪੁਲਿਸ ਅਫਸਰਾਂ ਨੂੰ ਆਪਣਾ ਕੌਲੀ ਚੱਟ ਬਣਾਉਂਦੇ ਹਨ ਤੇ ਫਿਰ ਉਹਨਾਂ ਖਿਲਾਫ ਲੋੜ ਪੈਣ ਉੱਤੇ ਲਾਲ ਪੀਲੀ ਛਾਈਆਂ ਵੀ ਚੁੱਕੀ ਫਿਰਦੇ ਨੇ। ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਨਾ ਕਿ ਪੁਲਿਸ ਦਾ ਸਿਆਸੀਕਰਨ ਹੋ ਚੁੱਕਾ, ਪੁਲਿਸ ਨੇ ਸਿਰਫ ਖਾਕੀ ਪਾਈ ਹੋਈ ਆ ਜਿਹੜੀ ਇੰਨੀ ਜ਼ਿਆਦਾ ਮੈਲੀ ਹੋ ਚੁੱਕੀ ਆ, ਤੇ ਇਹ ਕਦੇ ਨੀਲੇ ਬਣ ਜਾਂਦੇ ਨੇ, ਕਦੇ ਚਿੱਟੇ ਬਣ ਜਾਂਦੇ, ਤੇ ਹੁਣ ਇਹ ਕੇਸਰੀ ਬਣੇ ਫਿਰਦੇ ਨੇ। ਪੁਲਿਸ ਦੀ ਪੱਗ ਵੀ ਬਦਲ ਜਾਂਦੀ ਆ। ਜਦੋਂ ਅਕਾਲੀਆਂ ਦੀ ਸਰਕਾਰ ਇਹ ਨੀਲੀ ਪੱਗਾਂ ਵਾਲੇ ਹੋ ਗਏ ਸੀ, ਜਦੋਂ ਕਾਂਗਰਸੀ ਸੀ ਚਿੱਟੀਆਂ ਪੱਗਾਂ ਵਾਲੇ, ਤੇ ਹੁਣ ਇਹਨਾਂ ਨੇ ਕੇਸਰੀ ਪੱਗਾਂ ਬੰਨ੍ਹ ਲਈਆਂ। ਨੀਲੀ ਪੱਗ ਦਾ ਵੀ ਆਪਣਾ ਮੁੱਲ ਆ। ਨੀਲੀ ਪੱਗ ਸਿਰ ਤੇ ਮਤਲਬ ਅਕਾਲ ਪੁਰਖ ਦਾ ਹੀ ਓਪਨ ਇੱਕ ਬੰਦਾ ਮਾਈਂਡ, ਅਕਾਲ ਪੁਰਖ ਓਪਨ ਮਾਈਂਡ, ਚਿੱਟੀ ਸ਼ਾਂਤੀ ਦਾ ਪ੍ਰਤੀਕ, ਕੇਸਰੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦੇ ਰੰਗ। ਤੇ ਇਹਨਾਂ ਪੋਲੀਟੀਸ਼ੀਅਨਾਂ ਨੇ, ਇਹਨਾਂ ਅਫਸਰਾਂ ਨੇ ਨਾ ਨੀਲੀ ਪੱਗ ਨੀਲੇ ਰੰਗ ਦੀ ਇੱਜ਼ਤ ਰੱਖੀ, ਨਾ ਚਿੱਟੇ ਰੰਗ ਦੀ ਇੱਜ਼ਤ ਰੱਖੀ ਤੇ ਨਾ ਕੇਸਰੀ ਰੰਗ ਦੀ ਇੱਜ਼ਤ ਰੱਖੀ ਹੈਗੀ। ਜੇ ਸਾਡਾ ਪੰਜਾਬ ਸਾਰੇ ਪਹਿਲੂਆਂ ਤੇ ਡੁੱਬਿਆ ਹੋਇਆ ਜਾਂ ਪੰਜਾਬੀਆਂ ਦੇ ਕਿਰਦਾਰ ਤੇ ਗੱਲਾਂ ਹੁੰਦੀਆਂ ਨੇ, ਇਹ ਪੋਲੀਟੀਸ਼ੀਅਨਾਂ ਕਰਕੇ ਤੇ ਅਫਸਰਾਂ ਕਰਕੇ ਹੋਈਆਂ ਨੇ, ਜਿਹੜੇ ਕੌਲੀ ਚੱਟ ਬਣ ਕੇ ਪੰਜਾਬੀਆਂ ਦੀ ਕਿਰਦਾਰ ਕੁਸ਼ੀ ਅਸਲ ਦੇ ਵਿੱਚ ਕਰ ਰਹੇ ਹੈਗੇ ਨੇ। ਸਾਨੂੰ ਇਹਨਾਂ ਲੋਕਾਂ ਨੇ ਮਜ਼ਾਕ ਦਾ ਪਾਤਰ ਬਣਾ ਕੇ ਰੱਖ ਦਿੱਤਾ ਹੈਗਾ।
ਇਸ ਮਸਲੇ ਦੇ ਵਿੱਚ ਵਿਰੋਧੀ ਪਾਰਟੀਆਂ ਵੀ ਘੱਟ ਨਹੀਂ ਹੈਗੀਆਂ। ਤੁਹਾਡੇ 23-24 ਸਾਲ ਦੇ ਤਜਰਬੇ ਦੇ ਵਿੱਚ ਕੋਈ ਸਾਨੂੰ ਇੱਕ ਹੀ ਕੋਈ ਕਿੱਸਾ ਦੱਸ ਦਿਓ ਜਿਹਦੇ ਵਿੱਚ ਜਿਹੜੇ ਆਮ ਲੋਕ ਨੇ, ਵਰਕਰ ਨੇ, ਉਹ ਕੁੱਟ ਖਾਂਦੇ ਨੇ, ਬਾਅਦ ਦੇ ਵਿੱਚ ਕਿ ਸਰਕਾਰ ਆਉਣ ਤੇ ਕੀ ਉਹਨਾਂ ਦਾ ਨਾਲ ਲੋਕਾਂ ਨਾਲ ਇਨਸਾਫ ਹੁੰਦਾ ਜਾਂ ਉਹੀ ਅਫਸਰ ਜਿਹੜੇ ਹੈਗੇ ਨੇ ਉਹ ਫੀਲਡ ਦੇ ਵਿੱਚ ਜਾਂ ਜ਼ਿਲ੍ਹੇ 'ਚ ਲੱਗੇ ਹੁੰਦੇ ਨੇ?
ਨਹੀਂ, ਆਮ ਵਰਕਰ ਹੀ ਉਹਨਾਂ ਨੂੰ ਸੋਚਣਾ ਚਾਹੀਦਾ ਹੈਗਾ। MLA ਕੋਈ ਬਣ ਜਾਂਦਾ, ਮੰਤਰੀ ਕੋਈ ਬਣ ਜਾਂਦਾ, ਮੁੱਖ ਮੰਤਰੀ ਕੋਈ ਬਣ ਜਾਂਦਾ, ਇਹਨਾਂ ਦੇ ਧੌਣ ਦੇ ਕਿੱਲੇ ਤੇ ਵੱਖਰੇ ਆ ਜਾਂਦੇ ਹੈਗੇ ਨੇ। MLA ਮੰਤਰੀਆਂ ਦੇ ਧੌਣ ਦੇ ਕਿੱਲੇ ਫਸ ਜਾਂਦੇ ਹੈਗੇ ਨੇ। ਜਿਹੜੇ ਹੇਠਲਾ ਪੰਚੀ ਸਰਪੰਚੀ ਦੇ ਇੱਕ ਦੂਜੇ ਦੇ ਖਿਲਾਫ ਕੇਸ ਰਜਿਸਟਰ ਕਰਦੇ, ਕਤਲ ਹੋ ਜਾਂਦੇ ਨੇ, ਉਹ ਭੁਗਤਦੇ ਰਹਿੰਦੇ ਹੈਗੇ ਨੇ। ਫਿਰ ਇਹ ਕਿਸੇ ਦੀ ਬਾਂਹ ਨਹੀਂ ਪੁੱਛਦੇ ਹੈਗੇ, ਕਿਸੇ ਦੀ ਬਾਂਹ ਨਹੀਂ ਫੜਦੇ ਹੈਗੇ। ਉਹ ਵਿਚਾਰੇ ਧੱਕੇ ਧੌੜੇ ਖਾਂਦੇ ਰਹਿੰਦੇ ਨੇ, ਪਹਿਲਾਂ ਲੋਅਰ ਕੋਰਟ ਦੇ ਵਿੱਚ, ਫਿਰ ਹਾਈ ਕੋਰਟ ਦੇ ਵਿੱਚ, ਫਿਰ ਸੁਪਰੀਮ ਕੋਰਟ ਤੱਕ। ਇਹਦੇ ਲੋਕਾਂ ਨੂੰ ਚਾਹੀਦਾ ਹੈਗਾ ਨਾ ਕਿ ਇਹ ਸਿਆਸੀ ਲੀਡਰਾਂ ਤੋਂ ਬਚਣਾ ਚਾਹੀਦਾ ਹੈਗਾ। ਤੁਹਾਨੂੰ ਆਪਣੇ ਕੰਮ ਦੇ ਨਾਲ ਕੰਮ ਮਤਲਬ ਹੋਣਾ ਚਾਹੀਦਾ ਹੈਗਾ। ਹੁਣ ਮੰਨ ਲਓ ਉੱਥੇ ਤਰਨਤਾਰਨ ਦੇ ਵਿੱਚ ਸਰਕਾਰ ਦੀ ਸ਼ਹਿ ਤੇ ਅਕਾਲੀਆਂ ਦੇ 9 ਅਕਾਲੀਆਂ ਤੇ ਮੁਕੱਦਮੇ ਦਰਜ ਹੋ ਗਏ ਠੀਕ ਹੈ, ਉਹ ਭੁਗਤਣੇ ਤੇ ਉਹਨਾਂ ਨੂੰ ਪੈਣੇ ਹੈਗੇ ਨੇ।
ਜੀ ਹੋਏ, ਹਾਂਜੀ।
ਇਵੇਂ ਪਟਿਆਲੇ ਦੇ ਵਿੱਚ ਹੋਇਆ ਹੈਗਾ। ਹੁਣ ਸਰਕਾਰ ਦੇ ਸ਼ਹਿ ਦੇ ਤੇ ਵਰੁਣ ਸ਼ਰਮਾ ਹੋਣਾਂ ਨੇ ਚੰਦ ਚਾੜ੍ਹ ਦਿੱਤਾ, ਹੁਣ ਭੁਗਤਣਾ ਕਿਹਨੂੰ ਪੈਣਾ ਹੈਗਾ? ਵਰੁਣ ਸ਼ਰਮਾ ਨੂੰ। ਰਵਜੋਤ ਕੌਰ ਗਰੇਵਾਲ ਹੋਣਾਂ ਨੇ ਸੋਚਿਆ ਸੀ ਕਿ ਮੈਂ ਇੱਥੇ ਚੰਗਾ ਕੰਮ ਕਰਦੀ ਹਾਂ, ਸਰਕਾਰ ਖੁਸ਼ ਕਰ ਦਿੰਦੀ ਹਾਂ ਤੇ ਬਾਅਦ 'ਚ ਸ਼ਾਇਦ ਮੈਨੂੰ ਮੋਹਾਲੀ ਜ਼ਿਲ੍ਹਾ ਮਿਲ ਜੇ। ਹੁਣ ਉਹ ਤਰਸਦੇ ਫਿਰਦੇ ਹੈਗੇ ਕਿ ਮੈਨੂੰ ਬਹਾਲ ਕਰ ਦਿਓ। ਹੁਣ ਬਹਾਲ ਕਿਵੇਂ ਕਰਨਗੇ? ਉਹ ਇਲੈਕਸ਼ਨ ਕਮਿਸ਼ਨ ਨੇ ਕਰਨਾ। ਇਹ ਅਫਸਰਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈਗਾ ਕਿ ਤੁਸੀਂ ਟੂਲ ਨਾ ਬਣੋ, ਤੁਸੀਂ ਮੈਰਿਟ ਤੇ ਕੰਮ ਕਰੋ। ਕਈ ਪੰਜਾਬ ਦੇ ਵਿੱਚ ਬਹੁਤ ਸਾਰੇ ਅਫਸਰ ਨੇ, ਬਹੁਤ ਸਾਰੇ ਨੇ ਜਿਹੜੇ ਸਿਰਫ ਤੇ ਸਿਰਫ ਮੈਰਿਟ ਤੇ ਕਰਦੇ ਨੇ ਵੀ ਨਹੀਂ ਪੋਸਟਿੰਗ ਤੇ ਨਾ ਸਹੀ, ਭੁੱਖੇ ਤੇ ਨਹੀਂ ਮਰ ਜਾਂਗੇ, ਪਰ ਕਿਰਦਾਰ ਨੂੰ ਦਾਗ ਨਹੀਂ ਲੱਗਣ ਦਿੰਦੇ ਹੈਗੇ ਨੇ। ਇਸ ਕਰਕੇ ਉਹ ਵਰਕਰਾਂ ਦੇ ਨਾਲ ਧੱਕੇ ਹੁੰਦੇ ਨੇ। ਔਰ ਦੇਖੋ, ਅਕਾਲੀਆਂ ਵਾਲੇ ਜੋ SHO ਸੀ ਉਹ ਕਾਂਗਰਸੀਆਂ ਵੇਲੇ ਲੱਗਦੇ ਰਹੇ। ਅਕਾਲੀਆਂ ਦੇ ਵੇਲੇ SHO, DSP, SP ਤੇ SSP ਉਹ ਕਾਂਗਰਸ ਵੇਲੇ ਲੱਗਦੇ ਰਹੇ। ਉਹ ਹੁਣ aam aadmi party ਦੇ 8-9 ਦੇ ਨਵੇਂ ਨੇ, ਬਾਕੀ ਸਾਰੇ ਪੁਰਾਣੇ ਨੇ। ਪਹਿਲਾਂ ਜਿਹੜੇ ਅਕਾਲੀਆਂ ਵਾਲੇ ਜਿਹੜੇ SHO ਸੀ ਉਹ ਕਾਂਗਰਸ ਵੇਲੇ DSP ਬਣ ਗਏ, ਜਿਹੜੇ ਅਕਾਲੀਆਂ ਦੇ DSP ਉਹ SP ਬਣ ਗਏ, SSP ਉਹੀ ਰਹਿ ਗਏ। ਜਿਹੜੇ ਉਸ ਵੇਲੇ SSP ਸੀ ਉਹ ਇਸ ਟਾਈਮ DIG ਬਣ ਗਏ ਹੈਗੇ ਨੇ। ਮਤਲਬ ਉਹੀ ਆ। ਇਸ ਕਰਕੇ ਸਰਕਾਰਾਂ ਨੂੰ ਵੀ ਇਹੋ ਜਿਹੇ ਅਫਸਰਾਂ ਦੀ ਲੋੜ ਹੈ। ਜੇ ਅੱਜ ਰਵਜੋਤ ਕੌਰ ਗਰੇਵਾਲ ਹੋਣੀ ਜਾਂ ਵਰੁਣ ਸ਼ਰਮਾ ਤੇ ਪੱਖਪਾਤ ਦੇ ਦੋਸ਼ ਲੱਗੇ ਨੇ, ਠੀਕ ਹੈ, ਕੱਲ੍ਹ ਨੂੰ ਕਿਸੇ ਦੀ ਸਰਕਾਰ ਹੋ ਗਈ, ਕਹਿਣਾ ਕਿ ਯਾਰ ਇਹ ਬੰਦੇ ਲਾਓ ਜੀ, ਇਹ ਵਿਰੋਧੀਆਂ ਨੂੰ ਨੱਪਣ ਜੋਗੇ ਹੈਗੇ ਨੇ। ਹੁਣ ਦੇਖੋ, ਹਰਚੰਦ ਸਿੰਘ ਭੁੱਲਰ ਦੇ ਮਸਲੇ ਦੇ ਵਿੱਚ CBI ਨੇ ਉਹਨੂੰ ਅਰੈਸਟ ਕੀਤਾ, ਕਿਸੇ ਅਕਾਲੀ ਨੇ, ਕਿਸੇ ਕਾਂਗਰਸੀ ਨੇ, ਕਿਸੇ BJP ਵਾਲੇ ਨੇ ਪ੍ਰੋਟੈਸਟ ਨਹੀਂ ਕੀਤਾ। ਉਹ ਭੁੱਲਰ ਦੀ ਕਰਪਸ਼ਨ ਨਹੀਂ ਸੀ, ਉਹ ਪੰਜਾਬ ਤੇ ਧੱਬਾ ਸੀ, ਸਰਕਾਰ ਤੇ ਧੱਬਾ ਸੀ। ਉਹ ਸਰਕਾਰ ਨੂੰ ਆਪੋਜੀਸ਼ਨ ਪਾਰਟੀਆਂ ਘੇਰ ਸਕਦੀਆਂ ਸੀ, ਪਰ ਨਹੀਂ ਘੇਰਿਆ। ਕਿਉਂਕਿ ਉਹਨਾਂ ਦੇ ਕਿਰਦਾਰ ਉਹ ਆਪ ਲਾਉਂਦੇ ਰਹੇ ਇਹੋ ਜਿਹੇ ਅਫਸਰਾਂ ਨੂੰ। ਉਹਨਾਂ ਨੂੰ ਵੀ ਅਗਾਂਹ ਇਹੋ ਜਿਹੇ ਅਫਸਰ ਹੀ ਚਾਹੀਦੇ ਹੈਗੇ ਨੇ। ਨਹੀਂ ਤੇ ਹਰਚੰਦ ਸਿੰਘ ਭੁੱਲਰ ਦੇ ਜ਼ਰੀਏ ਪੰਜਾਬ ਸਰਕਾਰ ਨੂੰ, aam aadmi party ਨੂੰ ਚੰਗੀ ਤਰ੍ਹਾਂ ਘੇਰ ਸਕਦੇ ਸੀ ਕਿ ਕਰਪਸ਼ਨ ਕਿੰਨੀ ਜ਼ਿਆਦਾ ਤੁਹਾਡੇ ਰਗਾਂ ਦੇ ਵਿੱਚ ਰਚੀ ਹੋਈ ਆ, ਵੜੀ ਹੋਈ ਆ ਕਿ CBI ਨੇ ਤੁਹਾਡਾ ਅਫਸਰ ਨੱਪ ਲਿਆ ਹੈਗਾ। ਪਰ ਉਹ ਬੋਲੇ ਨਹੀਂ, ਇਸ ਕਰਕੇ ਨਹੀਂ ਬੋਲੇ, ਭਵਿੱਖ ਦੇ ਵਿੱਚ ਉਹਨਾਂ ਨੂੰ ਵੀ ਇਹੋ ਜਿਹੇ ਅਫਸਰ ਚਾਹੀਦੇ ਨੇ ਤੇ ਜਾਂ ਅਤੀਤ ਦੇ ਵਿੱਚ ਇਹੋ ਜਿਹੇ ਅਫਸਰ ਉਹਨਾਂ ਲਾ ਕੇ ਰੱਖੇ ਹੈਗੇ ਨੇ। ਇਸ ਕਰਕੇ ਅਫਸਰਾਂ ਦਾ ਕੁਝ ਨਹੀਂ ਵਿਗੜਦਾ, ਅਫਸਰਾਂ ਦਾ ਵਿਗੜ ਜਾਂਦਾ, ਸਿਆਸੀ ਲੀਡਰਾਂ ਦਾ ਕੁਝ ਨਹੀਂ ਵਿਗੜਦਾ। ਜਾਂ ਹੇਠਲੇ ਵਰਕਰ ਮਰਦੇ ਨੇ, ਜਾਂ ਫਿਰ ਜਿਹੜੇ ਇਹੋ ਜਿਹੇ ਅਫਸਰ ਜਿਹੜੇ ਸਰਕਾਰਾਂ ਦੀ ਸ਼ਹਿ ਤੇ ਪੱਖਪਾਤ, ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਰਦੇ ਨੇ, ਵਰਦੀ ਦੇ ਨਾਲ ਬੇਈਮਾਨੀ ਕਰਦੇ ਨੇ, ਫਿਰ ਉਹ ਸਾਰੀ ਉਮਰ ਜਿਹੜੇ ਨੇ ਉਹ ਕੋਰਟ ਕਚਹਿਰੀਆਂ ਦੇ ਵਿੱਚ ਧੱਕੇ ਖਾਂਦੇ ਹੈਗੇ ਨੇ।